ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਨੇ ਨਾਮਜ਼ਦਗੀ ਪੱਤਰ ਭਰਨ ਤੋਂ ਪਹਿਲਾਂ ਗੁਰਦਾਸਪੁਰ ਵਿਖੇ ਪ੍ਰੈਸ ਕਾਨਫਰੰਸ ਵੀ ਕੀਤੀ। ਪ੍ਰੈਸ ਕਾਨਫਰੰਸ ਵਿੱਚ ਉਹਨਾਂ ਨੇ ਐਸਵਾਈਐਲ ਦੇ ਮੁੱਦਿਆਂ ਨੂੰ ਲੈ ਕੇ ਵਿਰੋਧੀਆਂ ਤੇ ਤਿੱਖੇ ਵਾਰ ਕੀਤੇ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਪੰਜਾਬ ਦੇ ਮੁੱਦਿਆਂ ਤੇ ਚੋਣ ਲੜ ਰਹੀ ਹੈ ਤੇ ਲੋਕਾਂ ਦਾ ਸਾਥ ਵੀ ਉਹਨਾਂ ਨੂੰ ਮਿਲ ਰਿਹਾ ਹੈ। ਉੱਥੇ ਹੀ ਦਲਜੀਤ ਸਿੰਘ ਚੀਮਾ ਦੇ ਨਾਲ-ਨਾਲ ਇਸ ਮੌਕੇ ਤੇ ਅਕਾਲੀ ਦਲ ਪਾਰਟੀ ਦੇ ਆਗੂ ਗੁਰਬਚਨ ਸਿੰਘ ਬੱਬੇਹਾਲੀ, ਗੁਰ ਇਕਬਾਲ ਸਿੰਘ ਮਾਹਲ, ਰਾਜਕੁਮਾਰ ਗੁਪਤਾ ਦੇ ਨਾਲ-ਨਾਲ ਸਮੁੱਚੀ ਲੀਡਰਸ਼ਿਪ ਵੀ ਮੌਜੂਦ ਸੀ।
ਅਕਾਲ ਪੁਰਖ ਦੀ ਬਖਸ਼ਿਸ਼ ਸਦਕਾ ਆਪਣੇ ਸੀਨੀਅਰ ਸਾਥੀਆਂ ਨੂੰ ਨਾਲ ਲੈ ਕੇ ਤੇ ਨੋਮੀਨੇਸ਼ਨ ਦਾ ਜਿਹੜਾ ਕਾਰਜ ਹੈ, ਉਹ ਪੂਰਾ ਹੋ ਗਿਆ। ਬੜੀ ਖੁਸ਼ੀ ਹੈ, ਲੋਕਾਂ ਵੱਲੋਂ ਬਹੁਤ ਵਧੀਆ ਹੁੰਗਾਰਾ। ਪੰਦਰਾਂ ਅਪ੍ਰੈਲ ਤੋਂ ਕੰਮ ਸ਼ੁਰੂ ਕੀਤਾ ਸੀ ਤੇ ਇੱਕ ਦਿਨ ਵੀ ਬੈਠਣ ਨੂੰ ਨਹੀਂ ਮਿਲਿਆ, ਇੰਨਾ ਜੋਸ਼ ਹੈ ਔਰ ਸਾਰੀ ਲੀਡਰਸ਼ਿਪ ਨੌ ਹਲਕਿਆਂ ਦੇ ਵਿੱਚ ਇਕਜੁੱਟ ਹੋ ਕੇ ਦਿਨ ਰਾਤ ਲੱਗੀ ਹੋਈ ਹੈ ਔਰ ਪਬਲਿਕ ਦੇ ਵਿੱਚ ਵੀ ਬਹੁਤ ਵੱਡਾ ਜੋਸ਼। ਬੜੀ ਦੇਰ ਬਾਅਦ ਲੋਕੀ ਹੁਣ ਉੱਠ ਖੜੇ ਹੋਏ ਆ ਕਿ ਇਸ ਤਰ੍ਹਾਂ ਇਸ ਤਰੀਕੇ ਪੰਜਾਬ ਦੇ ਵਿੱਚ ਸਰਕਾਰ ਨੂੰ ਚਲਾਇਆ ਜਾ ਰਿਹਾ ਹੈ, ਜੋ ਕੁਝ ਕੇਂਦਰ ਸਰਕਾਰ ਕਰ ਰਹੀ ਹੈ ਜਾਂ ਜੋ ਕੁਝ ਕਾਂਗਰਸ ਪਹਿਲਾਂ ਲੋਕਾਂ ਨਾਲ ਵਿਸ਼ਵਾਸਘਾਤ ਕਰਕੇ, ਕਿ ਹੁਣ ਤਗੜੇ ਹੋ ਕੇ ਤੇ ਉਹਨਾਂ ਪਾਰਟੀਆਂ ਦੇ ਨਾਲ ਖੜਨਾ ਚਾਹੀਦਾ ਜਿਹੜੇ ਲੋਕਾਂ ਦੇ ਕੰਮ ਆਉਣ। ਇਸ ਕਰਕੇ ਜਨਤਾ ਦਾ ਧੰਨਵਾਦ ਹੈ। ਮੇਰੇ ਖਿਆਲ ਹੁਣ ਜੋਸ਼ ਹੋਰ ਵਧੇਗਾ ਨੋਮੀਨੇਸ਼ਨ ਤੋਂ ਬਾਅਦ ਔਰ ਦਿਨ ਰਾਤ ਮਿਹਨਤ ਕਰਕੇ ਅਸੀਂ ਤੱਕ
ਸਰ, ਇੱਦਾਂ ਲੱਗ ਰਿਹਾ ਕਿ ਇਸ਼ੂ ਬੇਸਡ ਪੋਲਿਟਿਕਸ ਆਪਾਂ ਬਾਰੇ ਜਾ
ਦੇਖੋ, ਗੱਲ ਇਹ ਹੈ ਨਾ ਕਿ ਜਦੋਂ ਰੂਲਿੰਗ ਪਾਰਟੀਆਂ ਕੋਲੇ ਕਿਸੇ ਵੀ ਗੱਲ ਦਾ ਜਵਾਬ ਨਾ, ਜਦੋਂ ਪਾਰਟੀਆਂ ਨੇ ਗੁੰਮਰਾਹਕੁੰਨ ਪ੍ਰਚਾਰ ਕਰਕੇ ਵੋਟਾਂ ਲੈਣੀਆਂ ਹੋਣ ਤੇ ਬਾਅਦ ਚ ਲੋਕਾਂ ਦੇ ਕੰਮ ਨਾ ਆਏ ਹੋਣ, ਤੇ ਫਿਰ ਉਹ ਇਸ਼ੂ ਦੇ ਉੱਤੇ ਕਿਵੇਂ ਆਉਣ? ਇਸ਼ੂ ਦੇ ਉੱਤੇ ਤਾਂ ਉਹ ਪਾਰਟੀ ਆਉਂਦੀ ਹੈ। ਅਸੀਂ ਜਿਹੜੀ ਦੋ ਹਜ਼ਾਰ ਸਤਾਰਾਂ ਦੀ ਜਾਂ ਬਾਈ ਦੀ ਇਲੈਕਸ਼ਨ ਸੀ, ਆਪਣੇ ਕੰਮ ਤੇ ਲੜੇ। ਅਸੀਂ ਇੱਕ ਇੱਕ ਚੀਜ਼ ਗਿਣਾਉਂਦੇ ਸੀ ਕਿ ਆਹ ਕੰਮ ਅਸੀਂ ਕੀਤਾ, ਆਹ ਕੰਮ ਕੀਤਾ। ਇਹ ਉਦੋਂ ਵੀ ਕੂੜ ਪ੍ਰਚਾਰ ਫੈਲਾਉਣ ਵਾਸਤੇ, ਝੂਠ ਫੈਲਾਉਣ ਵਾਸਤੇ ਨਵੇਂ ਜਿਹੜੇ ਗਲਤ ਮੁੱਦੇ, ਧਾਰਮਿਕ ਮੁੱਦੇ ਬਣਾਉਣ ਵਾਲੇ ਪਾਸੇ ਲੱਗੇ। ਇਸ ਕਰਕੇ ਵੋਟਾਂ ਤਾਂ ਗੁੰਮਰਾਹਕੁੰਨ ਪ੍ਰਚਾਰ ਕਰਕੇ ਲੈ ਲਈਆਂ, ਹੁਣ ਜਨਤਾ ਜਵਾਬ ਦੇ ਮੰਗਦੀ। ਜਵਾਬ ਵਾਲੇ ਪਾਸੇ ਕੋਈ ਜਾਣਾ ਨਹੀਂ ਚਾਹੁੰਦਾ। ਜਵਾਬ ਕਿਸੇ ਗੱਲ ਦਾ ਹੈ ਹੀ ਨਹੀਂ, ਨਾ ਕੇਂਦਰ ਸਰਕਾਰ ਕੋਲੇ, ਨਾ ਕਾਂਗਰਸ ਦੀ ਜਿਹੜੀ ਪੰਜ ਸਾਲ ਸਰਕਾਰ ਚੱਲੀ ਉਹਦੇ ਕੋਲੇ, ਨਾ ਆਮ ਆਦਮੀ ਪਾਰਟੀ। ਜਦੋਂ ਜਵਾਬ ਨਾ ਹੋਵੇ, ਫਿਰ ਇੱਧਰ ਉੱਧਰ ਦੀਆਂ ਮਾਰ ਕੇ ਟਾਈਮ ਪੂਰਾ ਕਰਨਾ ਬੱਬੇ।
ਕਿਵੇਂ ਦਾ ਲੱਗ ਰਿਹਾ ਰੁਝਾਨ? ਤੁਸੀਂ ਵੀ ਨਾਲ ਬਰਾਬਰ ਤੇ ਚੱਲਦੇ ਪਏ ਹੋ।
ਉਹ ਗੱਲ ਇਹ ਆ ਵੀ ਜਿਹੜੀਆਂ ਪਾਰਟੀਆਂ ਦੇ ਨਾਲ ਅੱਜ ਸਾਡਾ ਮੁਕਾਬਲਾ ਹੈ, ਉਹ ਚੋਣ ਮੈਨੀਫੈਸਟੋ ਦੀ ਗੱਲ ਕਰਦੇ ਨੇ ਤੇ ਜੇ ਤੇ ਪਹਿਲੇ ਚੋਣ ਮੈਨੀਫੈਸਟੋ ਪੂਰੇ ਹੋਏ ਹੋਣ, ਫਿਰ ਤੇ ਨਵੇਂ ਤੇ ਲੋਕੀ ਇਤਬਾਰ ਕਰਨਗੇ। ਤੇ ਇਸ ਕਰਕੇ ਬੜਾ ਵੱਡਾ ਲੋਕਾਂ ਵਿੱਚ ਦੂਜੀਆਂ ਪਾਰਟੀਆਂ ਦੇ ਪ੍ਰਤੀ ਰੋਸ ਆ ਤੇ ਸਾਨੂੰ ਬੜਾ ਹੁੰਗਾਰਾ ਮਿਲ ਰਿਹਾ। ਤੇ ਲੋਕੀ ਚੇਂਜ ਚਾਹੁੰਦੇ ਸੀ, ਚੇਂਜ ਕਰਕੇ ਪਹਿਲਾਂ ਲੋਕਾਂ ਦੀ। ਇਸ ਕਰਕੇ ਅਸੀਂ ਯਕੀਨ ਨਾਲ ਕਹਿ ਸਕਦੇ ਹਾਂ ਕਿ ਸਾਡੇ ਚੀਮਾ ਸਾਹਿਬ ਜੋ ਤੱਕੜੀ ਨਿਸ਼ਾਨ ਤੇ ਚੋਣ ਲੜਦੇ ਨੇ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.